ਸਾਬਕਾ ਕੌਂਸਲਰ ਅਵਤਾਰ ਸਿੰਘ ਕਾਲਾ ਦੇ ਭਰਾ ਐਡਵੋਕੇਟ ਲਖਵਿੰਦਰ ਸਿੰਘ ਦੇ ਅੰਤਿਮ ਸੰਸਕਾਰ ਮੌਕੇ ਕੈਬਨਿਟ ਮੰਤਰੀ ਹਰਭਜਨ ਸਿੰਘ ਨੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਐਂਕਰ ਜੰਡਿਆਲਾ ਗੁਰੂ ਐਵਰਗਰੀਨ ਕਲੋਨੀ ਦੇ ਬਾਹਰ ਸਾਬਕਾ ਕੌਂਸਲਰ ਅਵਤਾਰ ਸਿੰਘ ਕਾਲਾ ਦੇ ਛੋਟੇ ਭਰਾ ਐਡਵੋਕੇਟ ਲਖਵਿੰਦਰ ਸਿੰਘ ਉੱਪਰ ਤਿੰਨ ਮੋਟਰਸਾਈਕਲ ਸਵਾਰ ਨੇ ਬਾਰਾਂ ਦਿਨ ਪਹਿਲਾਂ ਤਾਬੜਤੋੜ ਗੋਲੀਆਂ ਚਲਾਈਆਂ। ਮਿਲੀ ਜਾਣਕਾਰੀ ਅਨੁਸਾਰ ਐਡਵੋਕੇਟ ਲਖਵਿੰਦਰ ਸਿੰਘ ਰੋਜ਼ਾਨਾ ਦੀ ਤਰ੍ਹਾਂ ਆਪਣੀ ਕਾਰ ਤੇ ਅੰਮ੍ਰਿਤਸਰ ਕੋਰਟ ਜਾ ਰਹੇ ਸਨ। ਪਿੱਛੇ ਤਿੰਨ ਮੋਟਰਸਾਈਕਲ ਸਵਾਰ ਅਣਪਛਾਤੇ ਨੇ ਐਡਵੋਕੇਟ ਦੀ ਰੇਕੀ ਕਰਦੇ ਹੋਏ ਐਵਰਗਰੀਨ ਕਲੋਨੀ ਨੇੜੇ ਫਾਇਰਿੰਗ ਸ਼ੁਰੂ ਕਰ ਦਿੱਤੀ। ਐਡਵੋਕੇਟ ਲਖਵਿੰਦਰ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਲੋਕਾਂ ਦੀ ਮਦਦ ਨਾਲ ਉਹਨਾਂ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦਾਖਲ ਕਰਵਾ ਦਿੱਤਾ। ਬਾਰਾਂ ਦਿਨ ਹਸਪਤਾਲ ਵਿੱਚ ਜ਼ਿੰਦਗੀ ਮੌਤ ਨਾਲ ਲੜਦੇ ਹੋਏ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ। ਅੱਜ ਸ਼ਾਮ ਚਾਰ ਵਜੇ ਉਹਨਾਂ ਦੇ ਸੰਸਕਾਰ ਮੌਕੇ ਕੈਬਨਿਟ ਮੰਤਰੀ ਪੰਜਾਬ ਹਰਭਜਨ ਸਿੰਘ, ਈਟੀਓ ਐਸਐਸਪੀ ਮਨਿੰਦਰ ਸਿੰਘ, ਐਡਵੋਕੇਟ ਗੁਰਪ੍ਰੀਤ ਸਿੰਘ ਕਲੇਰ ਪ੍ਰਧਾਨ ਬਾਰ ਐਸੋਸੀਏਸ਼ਨ ਅੰਮ੍ਰਿਤਸਰ, ਐਡਵੋਕੇਟ ਰਾਜਕੁਮਾਰ ਮਲਹੋਤਰਾ ਸਾਬਕਾ ਨਗਰ ਕੌਂਸਲ ਪ੍ਰਧਾਨ ਨੇ ਦੱਸਿਆ ਕਿ ਇਹ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ।
ਤੁਹਾਨੂੰ ਦੱਸਿਆ, ਇਸ ਕੇਸ 'ਚ ਅਸੀਂ ਚਾਰ ਸ਼ੂਟਰ ਫੜ ਲਏ। ਇੱਕ ਅਸੀਂ ਪਹਿਲਾਂ ਫੜ ਲਿਆ ਸੀਗਾ ਅੰਮ੍ਰਿਤਸਰ ਤੋਂ, ਤਿੰਨ ਸਾਡੀ ਟੀਮ ਦੇਹਰਾਦੂਨ ਤੋਂ ਫੜ ਕੇ ਲੈ ਕੇ ਆਈ ਹੈ। ਉਹਨਾਂ ਦੇ ਪਾਸਿਓਂ ਸਾਡੇ ਕੋਲੋਂ ਛੇ ਪਿਸਟਲ ਹੁਣ ਤੱਕ ਰਿਕਵਰ ਕਰ ਲਏ ਆ।
ਹਸਪਤਾਲ ਇਲਾਜ ਦੌਰਾਨ ਪਰਿਵਾਰ ਨੂੰ ਆਸ ਸੀ ਕਿ ਇਹ ਠੀਕ ਹੋ ਜਾਣਗੇ।
ਜਿਹੜਾ ਇੱਕ ਬਚਿਆ ਹੈਗਾ, ਜਿਹੜਾ ਮੇਨ ਇਹਨਾਂ ਦਾ ਕਰਤਾ ਧਰਤਾ ਹੈਗਾ, ਉਹਦੇ ਅਸੀਂ ਬਹੁਤ ਨੇੜੇ ਹਾਂ।
ਸ਼ੂਟਰ ਜਲਦੀ ਫੜੇ ਜਾਣਗੇ। ਚਾਰ ਬੰਦੇ ਅਰੈਸਟ ਹੋ ਚੁੱਕੇ ਹਨ।
ਮੈਂ ਰੀਜ਼ਨਸ ਤੁਹਾਨੂੰ ਪਤਾ ਕਿ ਉਹਦੇ ਕਰਕੇ ਡਿਸਕਲੋਜ਼ ਨਹੀਂ ਕਰ ਸਕਦਾ ਕਿ ਉਹ ਅਲਰਟ ਨਾ ਹੋ ਜਾਏ, ਬਟ ਅਸੀਂ ਉਹਦੇ ਬਹੁਤ ਨੇੜੇ ਹਾਂ।
ਛੇ ਪਿਸਤੌਲ ਰਿਕਵਰ ਹੋ ਚੁੱਕੇ ਹਨ। ਜਲਦੀ ਹੀ ਪਰਿਵਾਰ ਨੂੰ ਇਨਸਾਫ ਮਿਲੇਗਾ। ਪੱਤਰਕਾਰ ਕੰਵਲਜੀਤ ਸਿੰਘ ਲਾਡੀ, ਜੰਡਿਆਲਾ ਗੁਰੂ।
ਤੁਸੀਂ ਉਹਨੂੰ ਕਾਬੂ ਕਰਕੇ ਅਸੀਂ ਜ਼ਰੂਰ ਜਿਹੜੀ ਕਾਨੂੰਨੀ ਕਾਰਵਾਈ ਉਹਦੀ ਬਿਲਕੁਲ ਸਖਤ ਤੋਂ ਸਖਤ ਕਾਰਵਾਈ ਅਸੀਂ ਕਰਾਂਗੇ ਤੇ ਪਰਿਵਾਰ ਨੂੰ ਇਨਸਾਫ ਦਵਾਵਾਂਗੇ।
ਪ੍ਰਿਆ ਸਾਡਾ ਆਪਦਾ ਬੱਚਾ ਐਡਵੋਕੇਟ ਲਖਵਿੰਦਰ ਸਿੰਘ ਪਿਛਲੇ ਦਿਨੀ ਗਨ ਸ਼ਾਟ ਦਾ ਸ਼ਿਕਾਰ ਹੋਇਆ ਸੀਗਾ। ਇੱਥੇ ਆ ਦੇਵੀਦਾਸਪੁਰ ਆਏ ਮੋੜ ਦੇ ਉੱਤੇ ਉਹਦੇ ਤੇ ਗੋਲੀਆਂ ਚੱਲੀਆਂ ਸੀਗੀਆਂ। ਜ਼ਖਮੀ ਹਾਲਤ ਦੇ ਵਿੱਚ ਅਮਨਦੀਪ ਹਸਪੀਟਲ ਐਡਮਿਟ ਸੀਗਾ। ਕਾਫੀ ਅੱਠ ਦਸ ਦਿਨ ਇਲਾਜ ਚੱਲਿਆ। ਬੜੀ ਆਸ ਸੀਗੀ ਪਰਿਵਾਰ ਨੂੰ ਕਿ ਠੀਕ ਹੋਏਗਾ, ਪਰ ਪਰਮਾਤਮਾ ਨੂੰ ਜੋ ਮਨਜ਼ੂਰ ਸੀਗਾ, ਨਹੀਂ ਠੀਕ ਹੋ ਪਾਇਆ। ਅੱਜ ਸਵੇਰੇ ਮਾਰਨਿੰਗ ਛੇ ਵਜੇ ਪ੍ਰਾਣ ਤਿਆਗ ਗਿਆ। ਬੜਾ ਗਹਿਰੇ ਸਦਮੇ 'ਚ ਆ ਪਰਿਵਾਰ, ਸਾਡਾ ਪੂਰਾ ਇਲਾਕਾ, ਸਾਡਾ ਆਪਦਾ ਭਾਈਚਾਰਾ ਸੀਗਾ। ਬੜਾ ਮਿਹਨਤੀ ਪਰਿਵਾਰ ਆ। ਮੈਂ ਬੜੇ ਲੰਬੇ ਸਮੇਂ ਤੋਂ ਜਾਣਦਾ ਹਾਂ ਸਰਦਾਰ ਜਗੀਰ ਸਿੰਘ ਉਹਨਾਂ ਨੂੰ, ਇਹਨਾਂ ਦੇ ਬੇਟਾ ਸੀਗਾ। ਸੋ ਬੜੀ ਮਿਹਨਤ ਦੇ ਨਾਲ ਇਹਨਾਂ ਨੇ ਆਪਣਾ ਪੜ੍ਹਾਈ ਕੀਤੀ। ਬੜੀ ਮਿਹਨਤ ਕਰਕੇ ਇੱਕ ਐਡਵੋਕੇਟ ਬਣਨਾ ਜ਼ਿੰਦਗੀ ਦੇ ਵਿੱਚ ਕੋਈ ਸੌਖਾ ਕੰਮ ਨਹੀਂ ਹੁੰਦਾ। ਵੱਡਾ ਬ੍ਰਦਰ ਸਤਨਾਮ, ਉਹ ਵੀ ਲਾਅ ਕਰਕੇ ਏਡੀਏ ਲੱਗਿਆ ਸੀਗਾ। ਹੌਲੀ ਹੌਲੀ ਆਸ ਬੱਝੀ ਸੀਗੀ ਕਿ ਘਰਾਂ ਦੇ ਵਿੱਚੋਂ ਗਰੀਬੀ ਖਤਮ ਹੋਊਗੀ, ਕਿਤੇ ਚੰਗੇ ਪਾਸੇ ਲੱਗਣਗੇ, ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀਗਾ, ਅੱਜ ਉਹ ਪ੍ਰਾਣ ਤਿਆਗ ਗਿਆ। ਸਾਨੂੰ ਬੜਾ ਦੁੱਖ ਆ। ਜਿੱਥੋਂ ਤੱਕ ਸਬੰਧ ਆ ਸ਼ੂਟਰ ਦਾ, ਅਸੀਂ ਕਾਫੀ ਉਹਨਾਂ ਦੇ ਨੇੜੇ ਆ। ਐਸ ਐਸ ਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਜੀ ਨਾਲ ਖੜ੍ਹੇ ਨੇ ਔਰ ਚਾਰ ਬੰਦੇ ਅਸੀਂ ਜਿਹੜੇ ਆ ਇਹਦੇ 'ਚ ਅਰੈਸਟ ਕਰ ਲਏ ਆ। ਛੇ ਪਿਸਟਲ ਰਿਕਵਰ ਹੋ ਚੁੱਕੇ ਨੇ ਔਰ ਜਿਹੜਾ ਮੇਨ ਬੰਦਾ ਉਹਦੇ ਤੱਕ ਵੀ ਬਹੁਤ ਜਲਦ ਜਿਹੜਾ ਹੈ ਸਾਡੀ ਇਨਵੈਸਟੀਗੇਟਿੰਗ ਏਜੰਸੀ ਜਿਹੜੀ ਆ, ਪੁਲਿਸ ਸਾਡੀ, ਬਹੁਤ ਜਲਦੀ ਉਹਨੂੰ ਵੀ ਕੈਚ ਕਰਾਂਗੇ, ਗ੍ਰਿਫਤਾਰ ਕਰਾਂਗੇ ਔਰ ਕਾਨੂੰਨ ਦੇ ਅਨੁਸਾਰ ਬਣਦੀ ਕਾਰਵਾਈ ਜਿਹੜੀ ਆ ਉਹਦੇ ਤੋਂ ਪਿੱਛੇ ਨਹੀਂ ਹਟਾਂਗੇ। ਇਨਸਾਫ ਪਰਿਵਾਰ ਨੂੰ ਜ਼ਰੂਰ ਮਿਲੇਗਾ।
ਪਰਿਵਾਰ ਨੂੰ ਕਹਿੰਦੇ ਨੌਕਰੀ ਸਰਕਾਰੀ ਦੀ ਦਿੱਤੀ ਜਾਵੇ ਜਿਸ ਤਰ੍ਹਾਂ ਪੱਚੀ ਚੌਕੀ।
ਦੇਖੋ, ਇਹ ਜੋ ਨਿਜ਼ਮ ਹੈਗੇ ਨੇ, ਜਿਸ ਤਰ੍ਹਾਂ ਉਹ ਆਪ ਵੀ ਇੱਕ ਆਰਗੇਨਾਈਜ਼ਡ ਸੈਕਟਰ ਦੇ ਵਿੱਚ ਸੀਗਾ, ਐਡਵੋਕੇਟ ਸੀਗਾ, ਡਿਸਟ੍ਰਿਕਟ ਕੋਰਟ ਅੰਮ੍ਰਿਤਸਰ ਦੇ ਵਿੱਚ ਰਜਿਸਟਰਡ ਸੀਗਾ, ਕਾਫੀ ਪ੍ਰੈਕਟਿਸ ਦੇ ਵਿੱਚ ਮਾਹਰ ਹੋ ਚੁੱਕਾ ਸੀਗਾ। ਸੋ ਜੋ ਵੀ ਸਹਾਇਤਾ ਦੀ ਗੱਲ ਹੋਊਗੀ, ਉਹ ਜੋ ਵੀ ਨਿਜ਼ਮ ਹੋਣਗੇ ਉਹਨਾਂ ਦੇ ਅਨੁਸਾਰ ਜ਼ਰੂਰ ਕਰਾਂਗੇ।
ਸਾਡੇ ਹਲਕੇ 'ਚ ਦੋ, ਇੱਕ ਹੀ ਪਹਿਲਾਂ ਵੀ ਇੱਕ ਕਾਉਂਸਲਰ ਰਾਜਨੀਤਿਕ ਤੌਰ ਤੇ ਹੋਇਆ, ਦੂਸਰਾ ਹੱਲਾ ਜਿਹੜਾ ਇਹ ਵੀ ਰਾਜਨੀਤਿਕ ਜਿਹੜੇ ਕਾਲਾ ਸੀ, ਅਵਤਾਰ ਸਿੰਘ ਸਾਬਕਾ ਕੌਂਸਲਰ ਭਰਾ ਸੀ। ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਸਰ?
ਦੇਖੋ, ਪਹਿਲਾਂ ਵੀ ਜਿਹੜੇ ਹੈਗੀ ਸੀਗੀ ਕਾਉਂਸਲਰ ਬਾਹਮਣ ਵਾਲੀ ਗੱਲ, ਉਹਦੇ ਵਿੱਚ ਵੀ ਅਸੀਂ ਸਾਰੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਜਲਦ ਜਿਹੜੇ ਆ ਉਹ ਸ਼ੂਟਰ ਗ੍ਰਿਫਤਾਰ ਕੀਤੇ ਸੀਗੇ ਔਰ ਇਹਦੇ ਵਿੱਚ ਵੀ ਅਸੀਂ ਸਾਡੀ ਪੁਲਿਸ ਪੂਰੀ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ। ਅਸੀਂ ਮਤਲਬ ਹਰ ਹਾਲਤ ਦੇ ਵਿੱਚ ਇਹਨਾਂ ਨੂੰ ਜਿਹੜਾ ਹੈ ਉਹ ਜੋ ਬਣਦੀ ਸਜ਼ਾ ਹੈ ਉਹ ਜ਼ਰੂਰ ਮਿਲੂਗੀ ਔਰ ਕੋਈ ਵੀ ਇਹੋ ਜਿਹਾ ਕਾਰਾ ਕਰਨ ਵਾਲਾ ਵਿਅਕਤੀ ਜਿਹੜਾ ਹੈ ਉਹ ਕਾਨੂੰਨ ਦੀ ਗ੍ਰਿਫਤ ਤੋਂ ਬਾਹਰ ਨਹੀਂ ਰਹਿ ਸਕਦਾ। ਹਰ ਹਾਲਤ ਦੇ ਵਿੱਚ ਜਿਹੜੀ ਆ ਉਹ ਸਜ਼ਾ ਦਿੱਤੀ ਜਾਊਗੀ।
ਅੰਮ੍ਰਿਤਸਰ ਬਾਰ ਦੇ ਜਿਹੜੇ ਸਾਰੇ ਸਮੁੱਚੇ ਸਾਡੇ ਐਗਜ਼ੈਕਟਿਵ ਬਾਡੀ ਦੀ ਟੀਮ ਆ, ਪਲੱਸ ਅੰਮ੍ਰਿਤਸਰ ਬਾਰ ਦੇ ਜਿੰਨੇ ਵੀ ਮੈਂਬਰ ਸਾਹਿਬਾਨਾਂ ਨੂੰ, ਉਹਨਾਂ ਵੱਲੋਂ ਇਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਵਾਂ ਤੇ ਵਿਛੜੀ ਹੋਈ ਰੂਹ ਨੂੰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਤੇ ਪਰ- ਪਰਮਾਤਮਾ ਇਹਨਾਂ ਦੇ ਪਰਿਵਾ- ਪਰਿਵਾਰ ਨੂੰ ਜਿਹੜਾ ਇਹ ਬੜਾ ਵੱਡਾ ਦੁੱਖ ਇਹਨਾਂ ਦੇ ਉੱਤੇ ਜਿਹੜਾ ਆਇਆ ਹੈ, ਉਹਨਾਂ ਨੂੰ ਉੱਚੋਂ ਨਿਕਲਣ ਦਾ ਇਹਨਾਂ ਨੂੰ ਹੌਸਲਾ ਬਖਸ਼ੇ।
ਕਾਨੂੰਨ ਤੇ ਕਿੰਨਾ ਕੁ ਵਿਸ਼ਵਾਸ ਹੈਗਾ ਕਿ ਇਨਸਾਫ ਮਿਲੂਗਾ?
ਵੇਖੋ, ਕਾਨੂੰਨ ਤੇ ਤੁਹਾਨੂੰ ਵਿਸ਼ਵਾਸ ਰੱਖਣਾ ਪਏਗਾ। ਅੱਜ ਦੇ ਡੇਟ ਦੇ ਵਿੱਚ ਲਾਅ ਐਂਡ ਆਰਡਰ the situation Punjab 'ਚ ਭਾਵੇਂ ਬਹੁਤ ਜ਼ਿਆਦਾ ਖਰਾਬ ਹੈਗੀ ਹੈ, ਪਰ ਪੁਲਿਸ ਤੇ ਜਿਹੜੀ ਸਰਕਾਰ ਹੈ ਪੂਰਾ ਜ਼ੋਰ ਲਗਾ ਰਹੀ ਹੈ। ਇਹਦੇ ਵਿੱਚ ਦੋ ਤਿੰਨ ਇਹਨਾਂ ਨੇ ਬੰਦੇ ਪਕੜ ਲਏ ਨੇ, ਬਾਕੀ ਜਿਹੜੇ ਮੁ- ਮੁੰਡੇ ਹੈਗੇ ਨੇ ਜਿਹੜੇ ਭੱਜੇ ਹੋਏ ਨੇ, ਉਹਨਾਂ ਦੇ ਪਿੱਛੇ ਵੀ ਲੱਗੇ ਹੋਏ ਨੇ। ਜਲਦੀ ਐਸਐਸਪੀ ਸਾਹਿਬ ਨੇ ਆਖਿਆ ਜਲਦੀ ਉਹਨਾਂ ਨੂੰ ਅਰੈਸਟ ਕਰਕੇ ਕਿਸੇ ਨਾ ਕਿਸੇ ਜਗ੍ਹਾ ਤੇ ਪੇਸ਼ ਕਰਕੇ ਉਹਨਾਂ ਨੂੰ ਤੇ ਆਪਾਂ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਾਂਗੇ, ਜਿਹਦੇ ਨਾਲ ਜਿਹੜਾ ਪਰਿਵਾਰ ਹੈਗਾ, ਵੇਖੋ, ਉਹਨਾਂ ਦਾ ਉਹਨਾਂ ਦੇ ਵੀ ਜਿਹੜਾ ਦਿਲ ਹੈ ਨਾ ਉਹ ਵੀ ਠੰਡਾ ਪਵੇ।
ਤੁਸੀਂ ਵੀ ਕਾਨੂੰਨ ਦੀ ਲੜਾਈ ਲੜ ਰਹੇ ਹੋ, ਪੁਲਿਸ ਵੀ ਕਾਨੂੰਨ ਦੀ ਲੜਾਈ ਲੜ ਰਹੀ ਹੈ, ਕੀ ਕਾਰਨ ਕੀ ਹੈ ਕਿ ਇਹੋ ਜਿਹੇ ਜਿਹੜੇ ਆ ਕਿਸ ਤਰ੍ਹਾਂ ਕਿਉਂ ਬੜਾਵਾ ਮਿਲ ਰਿਹਾ ਚੀਜ਼ ਦਾ?
ਵੇਖੋ, ਇਹ ਤੇ ਸੈਂਟਰ ਤੇ ਸਟੇਟ ਦੀਆਂ ਜਿਹੜੀਆਂ ਏਜੰਸੀਆਂ ਹੈਗੀਆਂ, ਇਹਨਾਂ ਨੂੰ ਸੋਚਣਾ ਚਾਹੀਦਾ ਵੀ ਕਿੱਥੋਂ ਆਪਰੇਟ ਕਰ ਰਹੇ ਨੇ, ਕਿਹੜੇ ਕਿਹੜੇ ਕੰਟਰੀ 'ਚ ਬੈਠੇ ਨੇ। ਸਾਨੂੰ ਐਕਸਟ੍ਰੈਡੀਸ਼ਨ ਟ੍ਰੀਟੀਆਂ ਬਾਹਰਲੇ ਕੰਟਰੀ ਨਾਲ ਹੋਰ ਵਧਾਉਣੀਆਂ ਪੈਣਗੀਆਂ। ਜਿੱਥੇ ਜਿੱਥੇ ਬਾਹਰ ਵੀ ਬੈਠੇ, ਉੱਥੋਂ ਵੀ ਇਹਨਾਂ ਨੂੰ ਦੁਸ਼ਮਣਾਂ ਨੂੰ ਲੈ ਕੇ ਇੱਥੇ ਆਉਣਾ ਚਾਹੀਦਾ ਹੈ, ਕਿਉਂਕਿ ਬਾਹਰੋਂ ਬੈਠੇ ਕਾਲ ਕਰ ਦਿੰਦੇ ਨੇ। ਇੱਥੇ ਕੋਈ ਨਾ ਕੋਈ ਬੰਦੇ ਆਪਣੇ ਜਿਹੜੇ ਗਰੀਬ ਘਰਾਂ 'ਚ ਮੁੰਡੇ ਹੈਗੇ ਨੇ, ਥੋੜ੍ਹੇ ਬਹੁਤੇ ਪੈਸੇ ਲੈ ਕੇ ਉਹ ਅੱਗੇ ਵਾਰਦਾਤ ਕਰ ਦਿੰਦੇ ਨੇ। ਮੇਨ ਜਿਹੜੇ ਇਹਨਾਂ ਦੇ ਹੈਗੇ ਨਾ, ਜਿਹੜੇ ਸਰਗਨਾ ਹੈਗੇ, ਉਹਨਾਂ ਨੂੰ ਫੜਨਾ ਬਹੁਤ ਜ਼ਰੂਰੀ ਹੈ। ਉਨੇ ਚਿਰ ਤੱਕ ਇਹ ਚੀਜ਼ ਨੂੰ ਨੱਥ ਨਹੀਂ ਪੈਣੀ।
ਕੀ ਮੰਗ ਕਰਦੀ ਪ੍ਰਸ਼ਾਸਨ?
ਪ੍ਰਸ਼ਾਸਨ ਤੋਂ ਅਸੀਂ ਅਲਟੀਮੇਟਮ ਦਿੰਦੇ ਜੀ, ਅਸੀਂ ਤੇ ਸੋਮਵਾਰ ਦੀ ਨੋ ਵਰਕ ਡੇ ਕੀਤਾ, ਪਲੱਸ ਅਸੀਂ ਧਰਨਾ ਰੱਖਿਆ ਗਿਆਰਾਂ ਵਜੇ ਤੇ। ਅਸੀਂ ਤੇ ਕਹਿੰਦੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜਿਆ ਜਾਵੇ ਤੇ ਉਹਨੂੰ ਅਰੈਸਟ ਕਰਕੇ ਕੋਰਟ 'ਚ ਪੇਸ਼ ਕਰਨੇ ਜਲਦ ਤੋਂ ਜਲਦ।
ਬਸ ਆਪਣਾ ਨਾਮ ਤੇ ਤੁਹਾਡਾ।
ਗੁਰਪ੍ਰੀਤ ਸਿੰਘ ਕਨੇਸਰ, ਪ੍ਰੈਜ਼ੀਡੈਂਟ, ਅੰਮ੍ਰਿਤਸਰ ਬਾਰ।
ਸਿੰਘ ਕਾਲਾ ਦੀ ਵਾਈਫ ਕਾਉਂਸਲਰ ਸੀ, ਫਿਰ ਦੋ ਹਜ਼ਾਰ ਪੰਦਰਾਂ ਚ ਕਾਲਾ ਜੀ ਕਾਉਂਸਲਰ ਬਣੇ। ਬਹੁਤ ਮਿਹਨਤੀ ਪਰਿਵਾਰ ਹੈ। ਸਤਨਾਮ ਸਿੰਘ ਆਪਣੀ ਪੜ੍ਹਾਈ ਕਰਕੇ ਬਹੁਤ ਵਧੀਆ ਅਹੁਦੇ 'ਤੇ ਗਿਆ, ਏਡੀਏ ਲੱਗਾ ਹੋਇਆ। ਇਹ ਬੇਟਾ ਲਖਵਿੰਦਰ ਬਹੁਤ ਸ- ਸੁਚੱਜੇ ਢੰਗ ਨਾਲ ਆਪਣੀ ਵਕਾਲਤ ਨੂੰ ਚਲਾ ਰਿਹਾ ਸੀ। ਪਰ ਕੁਦਰਤ ਦੀ ਇੱਕ ਆਈ ਇੱਕ ਹਨੇਰੀ, ਉਹ ਸਾਰੇ ਪਰਿਵਾਰ ਦੀ, ਸਾਰੇ ਸ਼ਹਿਰ ਦੀ ਮੈਂ ਕਹੂੰਗਾ, ਉਹ ਸ਼ਾਂਤੀ ਨੂੰ ਉਡਾ ਕੇ ਲੈ ਗਏ। ਬਹੁਤ ਮਾੜੀ ਘਟਨਾ। ਪਰਿਵਾਰ ਨਾਲ ਸਾਰਾ ਸ਼ਹਿਰ, ਮੰਤਰੀ ਸਾਹਿਬ, ਸਾਰਾ ਸਮਾਜ, ਸਾਰੀ ਬਾਰ ਆਪਣੇ ਅੰਮ੍ਰਿਤਸਰ ਬਾਰ ਖੜ੍ਹੀ ਹੈ। ਹਰ ਤਰ੍ਹਾਂ ਨਾਲ ਅਸੀਂ ਇਹਨਾਂ ਦੇ ਨਾਲ ਸਹਿਯੋਗ ਕਰਾਂਗੇ, ਪਰ ਲਖਵਿੰਦਰ ਸਿੰਘ ਦਾ ਜੋ ਘਾਟਾ ਉਹ ਕਦੇ ਪੂਰਾ ਨਹੀਂ ਹੋ ਸਕਦਾ।
ਜਿਸ ਤਰ੍ਹਾਂ ਜੰਡਿਆਲੇ ਦੇ ਹਾਲਾਤ ਬਣੇ ਹੋਏ, ਕੀ ਕਹੋਗੇ?
ਜੰਡਿਆਲੇ ਦੇ ਹਾਲਾਤ ਦੇਖੋ, ਪਹਿਲਾਂ ਵੀ ਆਪਣੇ ਡਿਸਟ੍ਰਿਕਟ ਬਾਰ ਦੇ ਪ੍ਰਧਾਨ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਸੈਂਟਰ ਦੀਆਂ ਅਤੇ ਪੰਜਾਬ ਦੀਆਂ ਏਜੰਸੀਆਂ ਜੇ ਮਿਲ ਕੇ ਕੰਮ ਕਰਨ, ਤੇ ਜਿਹੜੇ ਵੀ ਲੋਕ ਇੱਥੇ ਹੁਣ ਕੋਈ ਕੰਮਕਾਰ ਕਰਦੇ ਨੇ ਤੇ ਕਿਸੇ ਨਾ ਕਿਸੇ ਤਰੀਕੇ ਜਾ ਕੇ ਬਾਹਰ ਬੈਠ ਜਾਂਦੇ, ਉੱਥੋਂ ਹੀ ਸਾਰਾ ਸੰਚਾਲਨ ਚੱਲ ਰਿਹਾ। ਤੇ ਆਸ ਹੈ ਕਿ ਜੇ ਇਹੋ ਜਿਹਾ ਸਿਸਟਮ ਬਣ ਜਾਵੇ ਜਿਹਨੂੰ ਡਰ ਹੋਵੇ ਕਾਨੂੰਨ ਦਾ। ਪਰ ਬੜੀ ਤਰਾਸਦੀ ਆ ਕਿ ਸਰਕਾਰਾਂ ਦੇ ਇੰਨੀ ਕੋਸ਼ਿਸ਼ ਕਰਨ ਦੇ ਬਾਵਜੂਦ, ਪੁਲਿਸ ਨੇ ਵੀ ਦੇਖੋ ਤੁਹਾਨੂੰ ਹੁਣੇ ਦੱਸਿਆ ਐਸ ਐਸ ਪੀ ਸਾਹਿਬ ਨੇ ਵੀ, ਮੰਤਰੀ ਸਾਹਿਬ ਨੇ, ਕਿ ਬਹੁਤ ਚਾਰ ਅਸੀਂ ਜਿਹੜੇ ਉਹ ਫੜ ਲਏ ਆ, ਅੱਗੋਂ ਵੀ ਗਾਂਹ ਜਿਹੜੇ ਰਹਿੰਦੇ ਫੜ ਲੈਣੇ ਆ। ਹਾਲਾਤਾਂ ਤੁਸੀਂ ਸਭ ਜਾਣਦੇ ਜੇ, ਪਰ ਸਾਨੂੰ ਜ਼ਰੂਰਤ ਆ ਵੀ ਆਪਣਾ ਧੀਰਜ, ਆਪਣਾ ਸੰਯਮ ਨਾ ਗਵਾਈਏ, ਸ਼ਹਿਰ ਦਾ ਮਾਹੌਲ, ਸਮਾਜ ਦਾ ਮਾਹੌਲ ਸਹੀ ਬਣਾ ਕੇ ਰੱਖੀਏ।